ਜਿੱਥੇ ਪੂਰੇ ਭਾਰਤ ਵਿੱਚ ਜਨਮ ਅਸ਼ਟਮੀ ਦਾ ਤਿਉਹਾਰ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ, ਉੱਥੇ ਹੀ ਬਠਿੰਡਾ ਵਿਖੇ ਵੀ ਜਨਮ ਅਸ਼ਟਮੀ ਦਾ ਤਿਉਹਾਰ ਮੰਦਰਾਂ ਵਿੱਚ ਦੇਖਣ ਯੋਗ ਸੀ ਅਤੇ ਮੰਦਰਾਂ ਨੂੰ ਪੂਰੀ ਤਰ੍ਹਾਂ ਨਾਲ ਸਜਾਇਆ ਹੋਇਆ ਸੀ। ਇੰਨਾ ਹੀ ਨਹੀਂ ਬਲਕਿ ਜਦ ਇਸ ਬਾਰੇ ਜਾਣਕਾਰੀ ਲਿੱਤੀ ਗਈ ਤਾਂ ਇਹ ਦੱਸਿਆ ਕਿ ਬਠਿੰਡਾ ਦੇ ਵਿੱਚ ਤਿੰਨ ਮੰਦਰ ਨੇ ਜਿਹੜੇ ਉਹ ਬੜੀ ਹੀ ਧੂਮਧਾਮ ਨਾਲ ਜਨਮ ਅਸ਼ਟਮੀ ਦਾ ਤਿਉਹਾਰ ਮਨਾਉਂਦੇ ਨੇ ਅਤੇ ਜਨਮ ਅਸ਼ਟਮੀ ਵਾਲੇ ਦਿਨ ਲੰਗਰ ਦਾ ਵੀ ਆਯੋਜਨ ਕਰਦੇ ਨੇ, ਜਿਨ੍ਹਾਂ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ, ਕਿਉਂਕਿ ਲਗਾਤਾਰ ਜਨਮ ਅਸ਼ਟਮੀ ਦਾ ਇੰਤਜ਼ਾਰ ਭਗਤਾਂ ਵੱਲੋਂ ਕੀਤਾ ਜਾਂਦਾ ਹੈ ਤੇ ਜਨਮ ਅਸ਼ਟਮੀ ਵਾਲੇ ਦਿਨ ਜਿਹੜੇ ਸ਼੍ਰੀ ਕ੍ਰਿਸ਼ਨ ਨੇ ਉਹਨਾਂ ਦੇ ਬਾਲ ਗੋਪਾਲ ਦੇ ਜਿਹੜੇ ਦਰਸ਼ਨ ਨੇ ਉਹ ਕਰਨ ਵਾਸਤੇ ਅਕਸਰ ਸੰਗਤਾਂ ਨੂੰ ਭੀੜ ਵਿੱਚ ਵੇਖਿਆ ਜਾਂਦਾ ਹੈ ਤੇ ਜਦ ਉਹਨਾਂ ਦੀ ਵਾਰੀ ਆਉਂਦੀ ਹੈ ਤੇ ਉਹ ਉਹਨਾਂ ਦਰਸ਼ਨਾਂ ਲਈ ਆਪਣੇ ਆਪ ਦਾ ਸਿਰ ਝੁਕਾ ਕੇ ਨਤਮਸਤਕ ਹੋ ਕੇ ਸ਼੍ਰੀ ਕ੍ਰਿਸ਼ਨ ਤੋਂ ਆਪਣੇ ਘਰ ਦੇ ਦੁੱਖ ਦਰਦ ਅਤੇ ਸਮੱਸਿਆ ਨੂੰ ਦੂਰ ਰੱਖਣ ਦੀ ਅਰਦਾਸ ਕਰਦੇ ਵੀ ਨਜ਼ਰ ਆਉਂਦੇ ਨੇ। ਲੇਕਿਨ ਤਸਵੀਰਾਂ ਦੀ ਗੱਲ ਕਰੀਏ ਤਾਂ ਬਠਿੰਡਾ ਦੇ ਵਿੱਚ ਮੰਦਰਾਂ ਦੀਆਂ ਤਸਵੀਰਾਂ ਨੇ, ਜਿੱਥੇ ਲੋਕਾਂ ਦਾ ਹਜੂਮ ਹੈ ਜਿਹੜਾ ਉਹ ਨਜ਼ਰ ਆਇਆ ਅਤੇ ਸ਼੍ਰੀ ਕ੍ਰਿਸ਼ਨ ਜੀ ਦੇ ਬਾਲ ਗੋਪਾਲ ਦਰਸ਼ਨ ਕਰਨ ਲਈ ਉਹਨਾਂ ਦੀ ਭੀੜ ਇਕੱਤਰ ਨਜ਼ਰ ਆਈ। ਇਸ ਬਾਰੇ ਜਾਣਕਾਰੀ ਲੈਂਦੇ ਹੋਏ ਸਾਡੇ ਪੱਤਰਕਾਰ ਇੰਦਰਪ੍ਰੀਤ ਦਾ ਕੀ ਕਹਿਣਾ ਹੈ।
ਕ੍ਰਿਸ਼ਨ ਜਨਮ ਅਸ਼ਟਮੀ ਦਾ ਤਿਉਹਾਰ ਪੂਰੇ ਹੀ ਭਾਰਤ ਦੇਸ਼ ਵਿੱਚ ਬਹੁਤ ਹੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਬਠਿੰਡਾ ਵਿੱਚ ਵੀ ਅੱਜ ਅਸੀਂ ਇਸ ਟਾਈਮ ਸ਼੍ਰੀ ਚੈਤਨਿਆ ਗੌੜੀਆ ਮਠ ਦੇ ਵਿੱਚ ਖੜੇ ਹਾਂ, ਜਿੱਥੇ ਕਿ ਸੰਗਤਾਂ ਦੀ ਸ਼ਾਮੀ ਛੇ ਵਜੇ ਤੋਂ ਹੀ ਭੀੜ ਲੱਗ ਗਈ ਸੀ ਅਹ ਕ੍ਰਿਸ਼ਨ ਆਪਣੇ ਜਨਮ ਅਸ਼ਟਮੀ ਦੇਖਣ ਲਈ ਮੰਦਿਰਾਂ ਦੇ ਵਿੱਚ। ਵੈਸੇ ਤਾਂ ਅੱਜ ਕੱਲ ਹਰ ਘਰ ਦੇ ਵਿੱਚ ਹੀ ਬਾਲ ਗੋਪਾਲ ਜੋ ਰੱਖੇ ਜਾਂਦੇ ਦੇਖ ਸਕਦੇ ਹਾਂ ਆਪਾਂ ਆਮ ਹੀ ਲੋਕਾਂ ਦੇ ਵਿੱਚ, ਪਰ ਫਿਰ ਵੀ ਕਿਤੇ ਨਾ ਕਿਤੇ ਕ੍ਰਿਸ਼ਨ ਪ੍ਰੇਮੀਆਂ ਨੂੰ ਇੰਤਜ਼ਾਰ ਰਹਿੰਦਾ ਹੈ ਕਿ ਕਦ ਜਨਮ ਅਸ਼ਟਮੀ ਆਵੇਗੀ ਤੇ ਅਸੀਂ ਮੰਦਿਰਾਂ ਦੇ ਵਿੱਚ ਜਾ ਕੇ ਕ੍ਰਿਸ਼ਨ ਅਹ, ਬਾਲ ਕ੍ਰਿਸ਼ਨ ਬਾਲ ਰੂਪ ਦੇ ਵਿੱਚ ਦੇਖ ਸਕਾਂਗੇ। ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਸੰਗਤਾਂ ਦਾ ਕਿੰਨਾ ਅਹ, ਰਸ਼ ਲੱਗਿਆ ਹੋਇਆ ਹੈ। ਆਪਣੀ ਆਪਣੀ ਵਾਰੀ ਦੀ ਉਡੀਕ ਕਰਦੇ ਹੋਏ, ਜ਼ਿਆਦਾ ਰਸ਼ ਨੂੰ ਦੇਖਦੇ ਹੋਏ ਸਭ ਨੂੰ ਆਪਣੀ ਆਪਣੀ ਵਾਰੀ ਦੀ ਉਡੀਕ ਕਰਕੇ ਅੱਗੇ ਜਾਣਾ ਪੈ ਰਿਹਾ ਹੈ। ਸੇਵਾਦਾਰ ਵੀ ਜੋ ਲੱਗੇ ਹੋਏ ਨੇ ਰਸ਼ ਨੂੰ ਕੰਟਰੋਲ ਕਰਨ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਸੰਗਤਾਂ ਦੇ ਵਿੱਚ ਵਿੱਚ ਉਤਸ਼ਾਹ, ਤੇ ਇੱਕ ਪਾਸੇ ਕਈ ਤਰ੍ਹਾਂ ਦੀਆਂ ਜੋ ਝਾਕੀਆਂ ਵੀ ਦਿਖਾਈਆਂ ਗਈਆਂ ਨੇ।
ਜਿੱਥੇ ਭਗਤਾਂ ਨੂੰ ਆਕਰਸ਼ਿਤ ਕਰਦੇ ਹੋਏ ਮੂਰਤੀਆਂ ਅਤੇ ਝਾਂਕੀਆਂ ਦਿਖਾਈਆਂ ਜਾ ਰਹੀਆਂ ਸੀ, ਉੱਥੇ ਹੀ ਭਗਤਾਂ ਵੱਲੋਂ ਝੂਲਾ ਝੁਲਾ ਕੇ ਸ਼੍ਰੀ ਕ੍ਰਿਸ਼ਨ ਦੇ ਬਾਲ ਰੂਪ ਦੇ ਦਰਸ਼ਨ ਵੀ ਕੀਤੇ ਜਾ ਰਹੇ ਸੀ। ਇੰਨਾ ਹੀ ਨਹੀਂ ਬਲਕਿ ਭਗਤਾਂ ਦਾ ਇਹ ਵੀ ਕਹਿਣਾ ਹੈ ਕਿ ਉਹਨਾਂ ਵੱਲੋਂ ਇਸ ਸਾਲ ਦਾ ਲ- ਬੇਸਬਰੀ ਨਾਲ ਇੰਤਜ਼ਾਰ ਕੀਤਾ ਜਾਂਦਾ ਹੈ ਕਿ ਜਨਮ ਅਸ਼ਟਮੀ ਕਦ ਆਵੇਗੀ ਤੇ ਉਹ ਸ਼੍ਰੀ ਕ੍ਰਿਸ਼ਨ ਜੀ ਦੇ ਬਾਲ ਗੋਪਾਲ ਰੂਪ ਦਾ ਦਰਸ਼ਨ ਕਰਨਗੇ। ਉੱਥੇ ਹੀ ਲੋਕਾਂ ਵੱਲੋਂ ਵੀ ਆਪਣੇ ਬੱਚਿਆਂ ਨੂੰ ਸਜਾ ਕੇ ਸ਼੍ਰੀ ਕ੍ਰਿਸ਼ਨ ਦਾ ਪਹਿਰਾਵਾ ਪਹਿਨਾਇਆ ਗਿਆ ਅਤੇ ਮੰਦਰਾਂ ਦੇ ਵਿੱਚ ਨਤਮਸਤਕ ਕਰਵਾਇਆ ਗਿਆ। ਇੰਨਾ ਹੀ ਨਹੀਂ ਬਲਕਿ ਉਹਨਾਂ ਤੋਂ ਜਾਣਕਾਰੀ ਲੈਂਦੇ ਹੋਏ ਉਹਨਾਂ ਦਾ ਕਹਿਣਾ ਹੈ ਕਿ ਲਗਾਤਾਰ ਹੀ ਉਹ ਸ਼੍ਰੀ ਕ੍ਰਿਸ਼ਨ ਦੇ ਬਾਲ ਰੂਪ ਦੇ ਦਰਸ਼ਨ ਕਰਨ ਲਈ ਇਹ ਉਪਰਾਲੇ ਕਰਦੇ ਰਹਿੰਦੇ ਨੇ ਅਤੇ ਉਹਨਾਂ ਵੱਲੋਂ ਸ਼੍ਰੀ ਕ੍ਰਿਸ਼ਨ ਦੀ ਭਗਤੀ ਦੇ ਵਿੱਚ ਲੀਨ ਹੋਣਾ ਹੀ ਉਹਨਾਂ ਦੀ ਜ਼ਿੰਦਗੀ ਹੈ।
मेरा नाम नंदिनी है और मैं इस मठ से जहाँ जब से मेरा जन्म हुआ है, मेरे मम्मा पापा का हरि नाम हुआ हुआ है, जब से मेरा जन्म हुआ है मैं तब से यहाँ पे जुड़ी हुई हूँ। आज जन्माष्टमी का बहुत बड़ा महोत्सव यहाँ पे मनाया जा रहा है और गुरु जी जो हमारे हैं, इन्होंने ये मठ स्थापित किया था और इनके इनके बर्थडे के लिए भी हमने अप्रैल के अप्रैल में बहुत बड़ा फंक्शन हुआ था और बहुत अच्छा देखो सजाया हुआ है। ये सब बच्चों ने किया है, ये किसी बाहर से नहीं बुलाया और रंगोली भी बनाई थी वैसे तो बस।
आप कहाँ से आए?
मैं लोकल ही हूँ बठिंडा से।
कितने साल से इनके साथ जुड़े हो तो आपको क्या
मैं मेरे को नाइनटीन नाइनटीन ईयर्स हो गए।
आखिर कृष्ण भक्ति में कैसे पड़े?
देखिए, कृष्ण भक्ति तो ये है कि जैसे जैसे पहले ही मेरे कुछ जन्मों का कुछ हुआ होगा, मेरी सेवा लगी होगी, इसलिए उन्होंने मुझे यहाँ पे आने का मौका दिया। नहीं तो ऐसे किसी को सौभाग्यशाली होता है कोई जिसको ये मौका मिलता है।
कहीं ना कहीं नौजवान पीढ़ी है जो भक्ति से दूर होती जा रही है और और कामों में अपना ध्यान रखती है, लेकिन आज आप
इसीलिए इसीलिए हमारा बस यही मोटिव है कि हम ज्यादा से ज्यादा इंस्टाग्राम, फेसबुक पर प्रचार करें ताकि ज्यादा से ज्यादा लोगों को, बच्चों को, टीनेजर्स को हमारे मठ के बारे में पता चले और वो ज्यादा से ज्यादा यहाँ पे आए और दर्शन करें और अपने भक्ति में अपना मन लगाए।
क्या अपील करना चाहोगे उन नौजवान लड़का लड़कियों को जो भक्ति को छोड़कर बाकी सभी काम कर रहे हैं, जैसे नशा हो गया, नशा बढ़ता जा रहा है पंजाब में?
ये तो अभी हम क्या कर सकते हैं, लेकिन बस यही है कि यही कह सकते हैं कि बनाने वाले भी और लेने वाले भी, पहले तो पेरेंट्स को ही अपने बच्चों को रोकना चाहिए, अपने बच्चों को भक्ति की तरफ लगाना चाहिए। बस यही कहना चाहूंगी।
ਹਾਂਜੀ ਭਰਾ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਅੱਜ ਦੇ?
ਮੇਰਾ ਨਾਮ ਸੁਰਿੰਦਰ ਵੈਦ, ਪ੍ਰਧਾਨ ਸ਼੍ਰੀ ਮਹਾਵੀਰ ਸ਼ੀਤਲ ਮੰਡਲ ਰਜਿਸਟਰ ਬਠਿੰਡਾ।
ਹੋਰ ਸੁਣਾਓ, ਠੀਕ ਹੋ?
ਪਿਛਲੇ ਬਾਨਵੇਂ ਸਾਲਾਂ ਤੋਂ ਇਸ ਮੰਦਿਰ 'ਚ ਸੇਵਾ ਕਾਰਜ ਕਰ ਰਹੇ ਹਾਂ। ਅਸੀਂ ਮਹਾਰਾਜ ਦੇ ਆਸ਼ੀਰਵਾਦ ਦੇ ਨਾਲ ਇਹ ਜਨਮ ਅਸ਼ਟਮੀ ਦਾ ਪਰਵ ਹਰੇ ਹਰ ਸਾਲ ਬੜੀ ਧੂਮਧਾਮ ਨਾਲ ਮਨਾਉਂਦੇ ਆ ਔਰ ਐਤਕੀ ਵੀ ਬੜੀ ਸਰਗਰਮੀ ਨਾਲ ਇਹ ਪ੍ਰੋਗਰਾਮ ਜਿਹੜਾ ਮਨਾਇਆ ਜਾ ਰਿਹਾ ਹੈ। ਕਾਫੀ ਭਾਰੀ ਸੰਖਿਆ ਦੇ ਵਿੱਚ ਲੋਕ ਜਿਹੜੇ ਆ ਰਹੇ ਹੈ ਔਰ ਆ ਕਰਕੇ ਅੱਜ ਦਾ ਦਿਨ ਜਿਹੜਾ ਜਨਮ ਅਸ਼ਟਮੀ ਦਾ ਪਰਵ ਬੜੀ ਖੁਸ਼ੀ ਨਾਲ ਮਨਾ ਰਹੇ ਹੈ। ਅਸੀਂ ਲੋਕ ਜਿਹੜੇ ਹੈ ਘਰ ਘਰ ਸੰਕੀਰਤਨ ਕਰਦੇ ਆ, ਰਮਾਇਣ ਪਾਠ ਕਰਦੇ ਆ, ਸੁੰਦਰਕਾਂਡ ਪਾਠ ਕਰਦੇ ਆ ਔਰ ਅਸਾਂ ਲੋਕਾਂ ਨੇ ਇੱਕ ਹੋਰ ਮੰਦਿਰ ਬਣਾਇਆ ਵਿਸ਼ਵਾਸ ਸਕੂਲ ਕੋਲ, ਜਿਹੜਾ ਕਿ ਜਿੱਥੇ ਹਰ ਮਹੀਨੇ ਅਸ਼ਟਮੀ ਤੇ ਭੰਡਾਰਾ ਹੁੰਦਾ ਹੈ। ਦੋ ਸੌ ਅੱਠ ਭੰਡਾਰੇ ਹੁਣ ਤੱਕ ਹੋ ਚੁੱਕੇ ਹੈ, ਦੋ ਸੌ ਨੌਵਾਂ ਭੰਡਾਰਾ ਅੱਜ ਕੀਤਾ ਆਪਾਂ ਨੇ। ਉੱਥੇ ਪੱਚੀ ਔਰਤਾਂ ਨੂੰ ਸਿਲਾਈ ਸਿਖਾ ਰਹੇ ਹਾਂ ਫ੍ਰੀ, ਪੰਜਾਹ ਗਰੀਬ ਬੱਚੇ ਪੜ੍ਹਾ ਰਹੇ ਹਾਂ। ਛੇ ਮੰਦਿਰ ਬਣ ਚੁੱਕੇ ਆ, ਸੱਤਵਾਂ ਮੰਦਿਰ ਆਪਣੇ ਆਪ ਦੇ ਵਿੱਚ ਇੱਕ ਵਿਸ਼ਾਲ ਮੰਦਿਰ ਬਣ ਰਿਹਾ ਹੈ, ਜਿਸ ਮੰਦਿਰ ਦੇ ਵਿੱਚ ਰਾਮ ਦਰਬਾਰ ਬਣ ਰਿਹਾ, ਜਿਹਦੇ ਵਿੱਚ ਇੱਕ ਪਾਸੇ ਰਿਸ਼ੀ ਵਾਲਮੀਕ ਜੀ ਦਾ ਮੰਦਿਰ ਬਣ ਰਿਹਾ, ਇੱਕ ਪਾਸੇ ਸ਼੍ਰੀ ਤੁਲਸੀਦਾਸ ਜੀ ਦਾ ਬਣਾਇਆ, ਸੈਂਟਰ 'ਚ ਰਾਮ ਦਰਬਾਰ ਬਣ ਰਿਹਾ। ਔਰ ਸਭ ਤੋਂ ਇੰਪੋਰਟੈਂਟ ਗੱਲ, ਜਦ ਦਾ ਮੰਦਿਰ ਬਣਿਆ ਉਸ ਦਿਨ ਦਾ ਹਵਨ ਹੁੰਦਾ ਹੈ। ਹੁਣ ਇੱਥੇ ਸਾਲਾਸਰ ਵਾਂਗੂ ਅਖੰਡ ਹਵਨ ਜਿਹੜਾ ਚਾਲੂ ਕਰ ਰਹੇ ਹਾਂ। ਕੋਈ ਵੀ ਭਾਈ ਭੈਣ, ਸਾਲ ਦੇ ਅਸੀਂ ਤਿੰਨ ਸੌ ਪੈਂਹਠ ਮੈਂਬਰ ਬਣਾ ਰਹੇ ਹਾਂ, ਇੱਕੀ ਸੌ ਰੁਪਏ 'ਚ ਇੱਕ ਮੈਂਬਰ। ਸਾਲ ਦੇ ਜੀ ਇੱਕ ਦਿਨ ਜਾ ਕੇ ਉੱਥੇ ਹਵਨ ਕਰਾਏ, ਸ਼ਿਵ ਜੀ ਦਾ ਅਭਿਸ਼ੇਕ ਕਰਾਏ, ਆਰਤੀ ਕਰੇ, ਭੰਡਾਰਾ ਆਪਣਾ ਨਾਸ਼ਤਾ ਲਵੇ ਔਰ ਆਰਤੀ ਕਰਕੇ ਘਰੇ ਆ ਸਕਦਾ ਹੈ। ਤਿੰਨ ਸੌ ਪੈਂਹਠ ਬੰਦੇ ਇਸ ਗੱਲ ਨਾਲ ਜੁੜਨਗੇ ਕਿਉਂਕਿ ਉੱਥੇ ਅਖੰਡ ਹਵਨ ਹੈ, ਉਹਦਾ ਬੜਾ ਹੀ ਫਲ ਮਿਲੇ, ਬੜਾ ਹੀ ਫਲਦਾਈ ਹੈ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਕਹਾਂਗਾ ਕਿ ਸੇਵਾ ਔਰ ਸਿਮਰਨ ਦੋ ਹੀ ਗੱਲਾਂ ਗ੍ਰੰਥਾਂ 'ਚ ਲਿਖੀਆਂ ਗਈਆਂ ਕਿ ਸੇਵਾ ਕਰੋ ਔਰ ਸਿਮਰਨ ਕਰੋ, ਔਰ ਜੀਵਨ ਨੂੰ ਪਾਰ ਕਰਨ ਦਾ, ਜੀਵਨ ਦੇ ਦੁੱਖਾਂ ਤੋਂ ਦੂਰ ਕਰਨ ਦਾ ਇੱਕੋ ਹੀ ਉਪਾਅ ਹੈ, ਸੇਵਾ ਔਰ ਸਿਮਰਨ। ਸਾਰੇ ਧਰਮਾਂ ਨੂੰ ਮਿਲ ਕੇ ਆਪਾਂ ਨੂੰ ਸਾਰੇ ਪਰਬ ਖੁਸ਼ੀ ਨਾਲ ਮਨਾਉਣੇ ਚਾਹੀਦੇ ਹੈ ਔਰ ਹਰ ਬੰਦੇ ਨੂੰ ਜਿਹੜਾ ਖਾਸ ਕਰਕੇ ਹਿੰਦੂ ਧਰਮ ਨੂੰ ਮੰਨਦਾ ਹੈ, ਉਹਨੂੰ ਹਰ ਮੰਗਲਵਾਰ ਨੂੰ ਮੰਦਿਰ ਜਾ ਕੇ ਆਪਣੀ ਹਾਜ਼ਰੀ ਲਵਾਉਣੀ ਚਾਹੀਦੀ ਹੈ ਆਪਣੇ ਬੱਚਿਆਂ ਸਮੇਤ, ਤਾਂ ਜੋ ਬੱਚਿਆਂ ਨੂੰ ਇਹ ਪਤਾ ਲੱਗ ਸਕੇ ਕਿ ਸਾਡਾ ਧਰਮ ਕੀ ਹੈ।
ਮੈਂ ਮਿੰਟੂ ਠਾਕਰੇ, ਸ਼ਿਵ ਸੈਨਾ ਤੋਂ ਜ਼ਿਲ੍ਹਾ ਪ੍ਰਧਾਨ ਤੇ ਸਾਡੇ ਰਾਜਪੂਤ ਸਭਾ ਦੇ ਮੈਂਬਰ ਜੀ। ਅੱਜ ਜੋ ਕ੍ਰਿਸ਼ਨ ਜਨਮ ਤਿਉਹਾਰ ਆ, ਅਸੀਂ ਸਾਰੇ ਦੇਸ਼ ਵਾਸੀਆਂ ਨੂੰ ਕ੍ਰਿਸ਼ਨ ਜਨਮ ਅਸ਼ਟਮੀ ਦੀਆਂ ਬਹੁਤ ਬਹੁਤ ਲੱਖ ਲੱਖ ਵਧਾਈਆਂ ਦੇਣਾ ਚਾਹੁੰਦੇ ਹਾਂ ਜੀ।
ਹੋਰ ਕੀ ਕਹਿਣਾ ਚਾਹੋਗੇ? ਜਿਹੜੇ ਮਹੋਤਸਵ ਹੈ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ, ਬਾਰਾਂ ਵਜੇ ਤੱਕ ਇੰਤਜ਼ਾਰ ਕੀਤਾ ਜਾਂਦਾ ਹੈ ਬਾਲ ਗੋਪਾਲ ਦੇ ਦਰਸ਼ਨਾਂ ਦਾ।
ਦੇਖੋ ਜੀ, ਜੋ ਇਹ ਤਿਉਹਾਰ ਹੈ, ਬਾਲ ਕ੍ਰਿਸ਼ਨ ਦਾ ਇੱਕ ਗੋਪਾਲ ਰੂਪ ਸੀਗਾ, ਕ੍ਰਿਸ਼ਨ ਜੀ ਨੇ ਜਨਮ ਲਿਆ ਸੀ। ਅੱਜ ਅਸੀਂ ਕਹਿੰਦੇ ਹਾਂ ਵੀ ਸਾਰੇ ਵੀ ਜੋ ਵੀ ਮੇਰੇ ਵੀਰ ਭੈਣ ਭਰਾ, ਇਸ ਨੂੰ ਪੂਰੀ ਧੂਮਧਾਮ ਨਾਲ ਬਾਰ੍ਹਾਂ ਤੱਕ ਮਨਾਇਆ ਜਾਵੇ ਜੀ।
ਕੀ ਅਪੀਲ ਕਰੋਗੇ ਲੋਕਾਂ ਨੂੰ?
ਬਹੁਤ ਲੋਕਾਂ ਨਾਲ ਸਾਡੀ ਇਹੀ ਅਪੀਲ ਹੈ ਜੀ, ਇੱਕ ਸ਼ਹਿਰ ਦੇ ਵਿੱਚ ਅਮਨ ਸ਼ਾਂਤੀ ਮਾਹੌਲ ਬਣਾਏ ਰੱਖਣਾ, ਜਿਸ ਨਾਲ ਇੱਕ ਨੌਜਵਾਨ ਪੀੜ੍ਹੀ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ ਅਸੀਂ, ਜਿਸ ਤਰ੍ਹਾਂ ਕ੍ਰਿਸ਼ਨ ਭਗਵਾਨ ਜੀ ਨੇ ਅਧਰਮ ਦਾ ਨਾਸ਼ ਕੀਤਾ ਸੀ, ਅਸੀਂ ਜਦੋਂ ਕਹਿੰਦੇ ਹਾਂ ਉਸ ਤਰ੍ਹਾਂ ਇੱਕ ਨਸ਼ੇ ਨੂੰ ਤਿਆਗ ਕੇ ਇੱਕ ਚੰਗਾ ਜੀਵਨ ਬਤੀਤ ਕਰਨਾ ਹੁੰਦਾ ਜੀ।
ਇਹ ਮੈਂ Jagdeep Singh, vice president, Thakur Sabha registered Bathinda.
ਕੀ ਨਾਮ ਹੈ, ਕੀ ਕਹਿਣਾ ਚਾਹੋਗੇ?
ਇਹ ਮੰਦਿਰ ਜਿਹੜਾ ਸਾਡਾ ਬਹੁਤ ਪ੍ਰਾਚੀਨ ਮੰਦਿਰ ਹੈ। ਇਹਦੇ ਵਿੱਚ ਜਿਹੜੀ ਖਾਸੀਅਤ ਹੈਗੀ ਹੈ, ਇਹਦੇ ਵਿੱਚ ਸੀਤਲਾ ਮਾਤਾ ਦਾ ਮੰਦਿਰ ਹੈ ਜਿਹੜਾ, ਉਹ ਇੱਕੋ ਹੀ ਹੈ, ਜਿਹੜਾ ਕਿ ਠਾਕਰਾਂ ਦੀ ਸਤੀ ਮਾਤਾ ਹੈ। ਉਸ ਦੇ ਆਧਾਰ ਤੇ ਇਸ ਮੰਦਿਰ ਨੂੰ ਡਿਵੈਲਪ ਕੀਤਾ ਗਿਆ।
ਉਦੋਂ ਬਾਅਦ ਚੱਲਦੇ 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 ਮੰਨ ਕੇ ਅੱਜ ਇਸ ਦਾ ਕੰਟਰੋਲ ਹੈ ਜਿਹੜਾ ਠਾਕਰ ਸਭਾ ਕੋਲੇ ਹੈ। ਇਹਨਾਂ ਦੇ ਪ੍ਰਧਾਨ ਜਿਹੜੇ ਸਾਡੇ ਹੋਲੀ ਸੋਲੀ ਸਦਾ ਬਲ- ਬਲਰਾਮ ਸਿੰਘ ਠਾਕਰ ਨੇਗੇ ਤੇ ਅੱਜ ਇੱਥੇ ਇਸ ਦਾ ਆਯੋਜਨ ਕੀਤਾ ਗਿਆ ਹੈ ਸਾਰਾ ਮੰਦਿਰ ਦਾ ਤੇ ਅ, ਟੁੱਟ ਲੰਗਰ ਜਿਹੜਾ ਪ੍ਰਸ਼ਾਦ ਵੰਡਿਆ ਜਾ ਰਿਹਾ ਕ੍ਰਿਸ਼ਨ ਜਨਮ ਅਸ਼ਟਮੀ ਤੇ।
ਕ੍ਰਿਸ਼ਨ ਜਨਮ ਅਸ਼ਟਮੀ ਬਾਰੇ ਕੀ
ਕੇ ਕੇ ਅਗਰਵਾਲ, ਵਾਈਸ ਪ੍ਰਧਾਨ, ਸ੍ਰੀ ਸਨਾਤਨ ਧਰਮ ਸਭਾ ਬਠਿੰਡਾ। ਅੱਜ ਸ੍ਰੀ ਕ੍ਰਿਸ਼ਨ ਜਨਮ ਦਿਹਾੜਾ ਹੈ, ਜਨਮ ਅਸ਼ਟਮੀ ਦਾ ਦਿਹਾੜਾ ਬੜੇ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਸਭ ਤੋਂ ਪਹਿਲਾਂ ਮੈਂ ਸਾਡੇ ਪ੍ਰਧਾਨ ਅਭੈ ਸਿੰਗਲਾ ਜੀ, ਸੈਕਟਰੀ ਸਾਡੇ ਅਨਿਲ ਜੀ ਗੁਪਤਾ ਜੀ, ਐਡਵੋਕੇਟ ਸਾਹਿਬ, ਮਿੱਤਲ ਸਾਹਿਬ ਖੜ੍ਹੇ ਨੇ, ਪ੍ਰਕਾਸ਼ ਜੀ ਨੇ, ਸਾਰੇ ਅਸੀਂ ਸਭਾ ਦੇ ਵੱਲੋਂ ਬੜੇ ਧੂਮ-ਧਾਮ ਨਾਲ ਮਨਾਇਆ ਕਰਦੇ। ਸਭ ਤੋਂ ਪਹਿਲਾਂ ਮੈਂ ਵਧਾਈ ਦਿੰਦਾ ਜਨਮ ਅਸ਼ਟਮੀ ਦੀ ਸਾਰੇ ਹਿੰਦੁਸਤਾਨ ਦੇ ਲੋਕਾਂ ਨੂੰ, ਜਿਹੜੇ ਹਿੰਦੁਸਤਾਨ ਤੋਂ ਬਾਹਰ ਰਹਿੰਦੇ ਨੇ ਭਾਰਤੀ, ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ ਦਿੰਦਾ ਜਨਮ ਅਸ਼ਟਮੀ ਦੀ। ਇਹ ਤਿਉਹਾਰ ਸਾਡਾ ਅੱਜ ਨਹੀਂ ਕੋਈ, ਅਸੀਂ ਤਕਰੀਬਨ ਤੀਹ ਸਾਲਾਂ ਤੋਂ, ਪੈਂਤੀ ਸਾਲਾਂ ਤੋਂ ਇਸੇ ਤਰ੍ਹਾਂ ਧੂਮ-ਧਾਮ ਨਾਲ ਮਨਾ ਰਹੇ ਹਾਂ। ਸਾਡੇ ਸ੍ਰੀ ਸਨਾਤਨ ਧਰਮ ਸਭਾ ਦੇ ਚਾਰ ਕਾਲਜ ਨੇ, ਪੰਜ ਛੇ ਸਕੂਲ ਨੇ, ਚਾਰ ਪੰਜ ਮੰਦਰ ਨੇ। ਸਾਡੇ ਸ਼ਿਵ ਮੰਦਰ ਹੈ ਮਹਿਣਾ ਚੌਂਕ ਦੇ ਵਿੱਚ, ਉੱਥੇ ਵੀ ਬੜੇ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਸੰਗਵਾਨਾ ਬਸਤੀ ਸਾਡਾ ਮੰਦਰ ਹੈ, ਉੱਥੇ ਵੀ ਬੜੇ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਸਾਰੇ ਹੀ ਬੜੇ ਜੋਸ਼ ਹੈ। ਅੱਜ ਮੈਂ ਦੇਖਿਆ ਬਠਿੰਡੇ ਦੇ ਲੋਕਾਂ 'ਚ ਇੰਨਾ ਜੋਸ਼ ਹੈ, ਸਾਡੇ ਸਾਢੇ ਛੇ ਵਜੇ ਇੱਥੇ ਲਾਈਨ ਲੱਗ ਗਈ, ਹੁਣ ਤੱਕ ਲਾਈਨ ਨਹੀਂ ਟੁੱਟੀ। ਇਹ ਬਾਰਾਂ ਵਜੇ ਤੱਕ ਇਸੇ ਤਰ੍ਹਾਂ ਲਾਈਨ ਰਹੂਗੀ। ਸੋ ਮੈਂ ਕ੍ਰਿਸ਼ਨ ਭਗਵਾਨ ਜੀ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਸਾਰੇ ਹਿੰਦੁਸਤਾਨ ਦੇ ਵਿੱਚ ਅਮਨ ਸ਼ਾਂਤੀ ਰਹੇ। ਖਾਸ ਤੌਰ ਤੇ ਮੈਂ ਬਠਿੰਡੇ ਦੇ ਲੋਕਾਂ ਨੂੰ ਇੱਕ ਦਫਾ ਫੇਰ ਵਧਾਈ ਦਿੰਦਾ ਹੋਇਆ ਕ੍ਰਿਸ਼ਨ ਭਗਵਾਨ ਜੀ ਦੇ ਚਰਨਾਂ 'ਚ ਅਰਦਾਸ ਕਰਦਾ ਵੀ ਸਾਰੇ ਹੀ ਅਮਨ ਸ਼ਾਂਤੀ ਤੇ ਤੰਦਰੁਸਤੀ ਬਖਸ਼ੇ।
ਸਰ, ਇੱਕ ਜਨਮ ਅਸ਼ਟਮੀ ਦਾ ਤਿਉਹਾਰ ਹੈ, ਰਸ਼ ਜ਼ਿਆਦਾ ਹੁੰਦਾ ਹੈ, ਕੁਝ ਹੁੱਲੜਬਾਜ਼ੀ ਵੀ ਵਿੱਚ ਹੁੰਦੇ ਆ, ਉਹਨਾਂ ਦੇ ਨੱਥ ਪਾਉਣ ਲਈ ਪ੍ਰਸ਼ਾਸਨ ਤੋਂ ਤੁਸੀਂ ਕਿਸ ਤਰ੍ਹਾਂ ਦੀ ਮਦਦ?
ਨਹੀਂ, ਪ੍ਰਸ਼ਾਸਨ ਬਹੁਤ ਦਿਨਾਂ ਤੋਂ ਲੱਗਿਆ, ਦੋ ਤਿੰਨ ਦਿਨਾਂ ਤੋਂ ਲੱਗਿਆ ਹੋਇਆ। ਸਾਡੀਆਂ ਮੀਟਿੰਗਾਂ ਵੀ ਕੀਤੀਆਂ ਨੇ, ਸਾਡੇ ਇੱਥੇ ਮੌਕੇ ਤੇ ਵੀ ਆਏ ਨੇ, ਸਾਰੇ ਅਫਸਰ ਸਾਹਿਬਾਨ ਆਏ ਨੇ। ਤਕਰੀਬਨ ਪੁਲਿਸ ਦਾ ਇੰਤਜ਼ਾਮ ਬੜਾ ਠੀਕ ਹੈ।
ਟੀਵੀ ਲਈ ਬਠਿੰਡਾ ਤੋਂ ਮੈਂ ਇੰਦਰਪ੍ਰੀਤ ਸਿੰਘ।